ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਮੋਹਾਲੀ ਪੁਲਿਸ ਦੀ ਗੱਲ ਕਰੀਏ, ਲਗਾਤਾਰ ਹਾਈਟੈਕ ਹੋ ਰਹੀ ਹੈ ਮੋਹਾਲੀ ਪੁਲਿਸ। ਜਿਸ ਢੰਗ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਟ੍ਰੈਫਿਕ ਲਾਈਟਸ ਦੇ ਨਾਲ ਪੁਲਿਸ ਜਿਹੜੀ ਹੈ ਉਹ ਸੁਸੱਜਿਤ ਹੋਈ ਹੈ ਤੇ ਹੁਣ ਜਿਹੜੇ ਵੱਖ-ਵੱਖ ਚੌਂਕ ਨੇ ਇਸ ਸ਼ਹਿਰ ਦੇ, ਉਨ ਚੌਂਕਸ ਦੇ ਵਿੱਚ ਬੀਟ ਬਾਕਸ ਜਿਹੜੇ ਨੇ ਉਹਨਾਂ ਨੂੰ ਮਾਡਰਨਾਈਜ਼ ਕੀਤਾ ਜਾ ਰਿਹਾ। ਬੀਟ ਬਾਕਸ ਤੁਹਾਨੂੰ ਵਿਖਾ ਰਹੇ ਹਾਂ, ਮਾਡਰਨਾਈਜ਼ ਕੀਤਾ ਜਾ ਰਿਹਾ, CCTV cameras ਲਾਏ ਜਾ ਰਹੇ ਨੇ ਔਰ ਮੋਹਾਲੀ ਪੁਲਿਸ ਦੇ SSP ਇੱਥੇ ਮੌਜੂਦ ਹੈ, ਗੱਲਬਾਤ ਵੀ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੀ ਵਿਵਸਥਾ ਹੈਗੀ ਹੈ? ਬੀਟ ਬਾਕਸ ਪਹਿਲਾਂ ਅਮੂਮਨ ਵੇਖਣ ਨੂੰ ਨਹੀਂ ਮਿਲਦੇ ਸੀ।
ਇੱਕ ਆਪਣੇ ਜਿਹੜਾ ਮੋਹਾਲੀ ਦੇ ਵਿੱਚ ਆਪਾਂ ਇੱਕ ਮੋਹਾਲੀ ਪੁਲਿਸ ਨੂੰ ਮਾਡਰਨ ਕਰਨ ਦੀ ਜਿਹੜੀ ਮਾਨਯੋਗ CM ਸਾਹਿਬ ਦੀ, DG ਸਾਹਿਬ ਦੀ ਜਿਹੜੀ ਇੱਕ ਮੁਹਿੰਮ ਹੈਗੀ ਹੈ, ਉਹਦਾ ਹੀ ਇੱਕ ਹਿੱਸਾ ਹੈਗਾ ਕਿ ਆਪਾਂ ਮਾਡਰਨ ਬੀਟ ਬਾਕਸਸ ਧੀਰੇ ਧੀਰੇ ਆਪਾਂ ਕਰ ਰਹੇ ਹਾਂ। ਤੁਸੀਂ ਬੈਕਗਰਾਉਂਡ ਦੇ ਵਿੱਚ ਦੇਖ ਸਕਦੇ ਹੋ, ਆਪਣੇ ਜਿਹੜੇ ਆਟੋਮੈਟਿਕ ਚਲਾਉਣ ਵਾਲੇ ਕੈਮਰਾਜ਼ ਵੀ ਹੈਗੇ, ਉਹ ਵੀ ਸਾਡੀ ਮਾਡਰਨਾਈਜੇਸ਼ਨ ਡਰਾਈਵ ਦਾ ਹਿੱਸਾ ਹੈਗਾ। ਸੋ ਤੁਸੀਂ ਇਹ ਮਾਡਰਨ ਬੀਟ ਬਾਕਸਸ ਹੈਗੇ ਜਿਹਦੇ ਵਿੱਚ ਹਿਕਵਿਜ਼ਨ ਦੇ ਅੱਛੇ ਕੈਮਰੇ ਲੱਗੇ ਹੋਏ, ਫਲੈਸ਼ਰ ਲਾਈਟਸ ਲੱਗੀ ਹੋਈ ਹੈ, LED informative ਲੱਗੀ ਹੋਈ ਹੈ ਚਾਰੇ ਪਾਸੇ। ਇਹਦਾ ਇਹ ਪਰਪਸ ਹੈਗਾ ਕਿ ਇੱਕ ਤਾਂ ਜਿਹੜੇ ਮੁਲਾਜ਼ਮ ਉਹਨਾਂ ਨੂੰ ਵਧੀਆ ਮਾਡਰਨ ਸ਼ੈੱਡ ਵਾਲੇ, ਅੰਦਰ ਚੇਅਰ ਟੇਬਲ ਲੱਗੀ ਹੈ, CCTV camera ਲੱਗਿਆ, ਇਹਦੇ ਨਾਲ ਮਾੜੇ ਬੰਦਿਆਂ 'ਤੇ ਨਜ਼ਰ ਰੱਖੀ ਜਾ ਸਕਦੀ ਹੈ ਔਰ ਇੱਕ central area of the city ਹੈ, ਦਿਨ ਭਰ ਇੱਥੇ ਮੂਵਮੈਂਟ ਵਗੈਰਾ ਰਹਿੰਦੀ ਹੈ, ਏਅਰਪੋਰਟ ਚੌਂਕ। ਸੋ ਇੱਥੇ ਕਿਸੇ ਤਰੀਕੇ ਦੀ ਕੋਈ ਮਾੜੀ ਘਟਨਾ ਨਾ ਵਾਪਰੇ, ਪੁਲਿਸ ਦੀ ਨਿਗਰਾਨੀ ਪੂਰੀ ਰਹੇ, ਉਸ ਕਰਕੇ ਲੋਕੇਸ਼ਨ ਅਸੀਂ ਚੂਜ਼ ਕੀਤੀ ਹੈ। ਔਰ ਲੋਕਾਂ ਦੀ ਸਹੂਲਤ ਵੀ ਹੁੰਦੀ ਹੈ ਕਿਉਂਕਿ ਇੱਥੇ ਕੋਈ ਨਾ ਕੋਈ PCR ਗੱਡੀ ਹਾਜ਼ਰ ਰਹੇਗੀ ਜਾਂ ਬੀਟ ਬਾਕਸ ਦੇ ਵਿੱਚ ਕੋਈ ਬੈਠਾ ਹੋਏਗਾ ਮੁਲਾਜ਼ਮ, ਤਾਂ ਲੋਕਾਂ ਨੂੰ ਕੋਈ ਪਰੇਸ਼ਾਨੀ ਦਿੱਕਤ ਆਉਂਦੀ ਤਾਂ ਉਹ ਵੀ ਇਮੀਡੀਏਟਲੀ ਅਪਰੋਚ ਕਰ ਸਕਦੇ।
ਸ਼ਹਿਰ ਦੇ ਵਿੱਚ ਹੋਰ ਵੀ ਕਈ ਅਹਿਮ ਪੁਆਇੰਟਸ ਨੇ, ਕਿਆ ਉਹਨਾਂ ਪੁਆਇੰਟਸ ਦੇ ਉੱਪਰ ਵੀ ਇਸੇ ਤਰ੍ਹਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਬੀਟ ਬਾਕਸ ਵੇਖਣ ਨੂੰ ਮਿਲਣਗੇ?
ਪਿੱਛੇ ਦੇਖੋ, ਅਸੀਂ ਜ਼ੀਰਕਪੁਰ ਦੇ ਵਿੱਚ ਲਗਵਾਇਆ ਹੈ, ਛੱਤ ਲਾਈਟਾਂ 'ਤੇ ਕਾਫੀ ਵੱਡਾ ਬੀਟ ਬਾਕਸ ਅਸੀਂ ਲਗਵਾਇਆ ਹੈ। ਸੋ ਇਸੇ ਤਰੀਕੇ ਨਾਲ ਅੱਗੇ ਵੀ ਅਸੀਂ ਪੁਆਇੰਟ ਆਇਡੈਂਟੀਫਾਈ ਕਰ ਰਹੇ ਹਾਂ, ਜਿਵੇਂ ਆਈਸਰ ਚੌਕ ਹੈਗਾ, ਹੋਰ ਪੁਆਇੰਟਸ ਹੈਗੇ। ਕੁਝ ਲੋਕਾਂ ਨੇ ਵੀ ਆ ਕੇ ਸਾਨੂੰ, ਅੱਜ ਵੀ ਕੋਈ ਐਪਲੀਕੇਸ਼ਨ ਆਈ ਸੀਗੀ, VIP road Zirakpur ਨੂੰ ਵੀ ਕਹਿ ਰਹੇ ਸੀਗੇ ਕਵਰ ਕੀਤਾ ਜਾਵੇ। ਸੋ ਜਿੱਥੇ ਵੀ ਪਬਲਿਕ ਦੀ ਮੂਵਮੈਂਟ ਦੇਰ ਰਾਤ ਤੱਕ ਕਾਫੀ ਰਹਿੰਦੀ ਹੈ, ਉਹਨਾਂ ਚੌਕਾਂ ਨੂੰ ਅਸੀਂ ਕਵਰ ਕਰਾਂਗੇ।
ਇੱਕ ਚੀਜ਼ ਵੇਖਣ ਨੂੰ ਮਿਲੀ ਸਰ, ਸ਼ਹਿਰ ਦੇ ਵਿੱਚ ਲਗਾਤਾਰ ਟ੍ਰੈਫਿਕ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਪੁਲਿਸ ਲਈ ਇੱਕ ਵੱਡੀ ਚੁਣੌਤੀ ਹੈ ਟ੍ਰੈਫਿਕ ਨੂੰ ਕੰਟਰੋਲ ਕਰਨਾ ਅਮੂਮਨ, ਕਿਉਂਕਿ VVIPs movement ਰਹਿੰਦੀ ਹੈ। ਇਸ ਤੋਂ ਇਲਾਵਾ ਅਫਸਰ ਜਿਹੜੇ ਜਾਂ ਫਿਰ ਕਰਮਚਾਰੀ ਜਿਹੜੇ ਨੇ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ, ਤੇ ਟ੍ਰੈਫਿਕ ਨੂੰ ਰੈਗੂਲੇਟ ਕਰਨ ਨੂੰ ਲੈ ਕੇ ਵੀ ਪੁਲਿਸ ਜਿਹੜੀ ਹੈ ਕੋਈ ਵਿਵਸਥਾ ਕਰਨ ਜਾ ਰਹੀ ਹੈ?
ਦੇਖੋ ਜੀ, ਚੁਣੌਤੀਆਂ ਤੇ ਸਾਡੀ ਜੌਬ ਦਾ ਹਿੱਸਾ ਹੈ, ਚੁਣੌਤੀਆਂ ਲਈ ਅਸੀਂ ਤਿਆਰ ਹੈਗੇ ਹਾਂ। ਜਿਵੇਂ ਜਿਵੇਂ ਆਉਂਦੀ ਰਹੇਗੀ ਅਸੀਂ ਉਹਨਾਂ ਸਮਾਧਾਨ ਵੀ ਕਰਦੇ ਰਵਾਂਗੇ। ਸੋ ਸਾਡੀ ਪ੍ਰਸ਼ਾਸਨ ਨਾਲ ਵੀ ਗੱਲ ਚੱਲਦੀ ਰਹਿੰਦੀ ਹੈ। DC ਸਾਹਿਬ ਤੇ ਅਸੀਂ ਲੋਕਲ ਜਿਹੜੇ ਪੋਲੀਟੀਕਲ ਨੁਮਾਇੰਦੇ ਹੈਗੇ ਉਹਨਾਂ ਨਾਲ ਰੈਗੂਲਰ ਮੀਟਿੰਗਸ ਵਗੈਰਾ ਕਰਦੇ ਹਾਂ ਰੋਡ ਸੇਫਟੀ ਦੀ। ਉਹਦੇ ਵਿੱਚ ਵੀ ਡਿਸਕਸ ਹੁੰਦਾ ਰਹਿੰਦਾ ਹੈ ਕਿ ਕਿਤੇ ਕਿਸ ਰੋਡ ਨੂੰ ਜਿਹੜਾ ਹੈਗਾ ਸਟਾਰਟ ਕਰਨ ਦੀ ਲੋੜ ਹੈ, ਕਿਤੇ ਕੋਈ ਇਨਫਰਾਸਟ੍ਰਕਚਰ ਰੋਡ ਦਾ ਹੈਗਾ ਉਹਦੀ ਕਮੀ, ਉਹਨੂੰ ਠੀਕ ਕੀਤਾ ਜਾ ਸਕੇ। So this is a work in progress, ਇਹ ਤਾਂ ਹਮੇਸ਼ਾ ਜਿਹੜੀ ਹੈਗੀ ਚੱਲਦੀ ਰਹੇਗੀ, ਅਸੀਂ ਉਹਦੇ ਲਈ ਤਿਆਰ ਹੈਗੇ।
ਸਰ, ਕਿੰਨੇ ਕੁ ਕੈਮਰੇ ਜਿੱਦਾਂ ਕਿ ਲਾਏ ਗਏ ਸਨ, ਉਹਨਾਂ ਨੂੰ ਲੈ ਕੇ ਹੁਣ ਅੱਗੇ ਕਿੰਨੀ ਕੁ ਰਿਕਵਰੀ ਹੋ ਚੁੱਕੀ ਹੈ, ਕਿੰਨੇ ਕੁ ਚਲਾਨ ਕੀਤੇ ਜਾ ਰਹੇ ਨੇ, ਕਿੰਨੇ ਕੁ ਲਾਹੇਵੰਦ ਫਾਇਦੇ ਹੋ ਰਹੇ ਨੇ?
ਦੇਖੋ, ਜਿਹੜੀ ਰਿਕਵਰੀ ਹੈਗੀ ਲਗਭਗ 1 ਕਰੋੜ ਤੋਂ 1 ਕਰੋੜ ਦੇ ਆਸ-ਪਾਸ ਜਿਹੜਾ ਹੈਗਾ ਅਮਾਉਂਟ ਲੋਕਾਂ ਨੇ ਹੁਣ ਤੱਕ ਚਲਾਨ ਦਾ ਜਮ੍ਹਾਂ ਕਰਾ ਚੁੱਕੇ ਹੈ।
ਤਾਂ ਮੇਰੇ ਖਿਆਲ ਐਗਜ਼ੈਕਟ ਡੇਟਾ ਆਫ ਹੈਂਡ ਮੇਰੇ ਕੋਲ ਨਹੀਂ ਹੈ, ਲੇਕਿਨ 4.5 ਕਰੋੜ ਤੋਂ ਜ਼ਿਆਦਾ ਦੇ ਚਲਾਨ ਆਪਾਂ ਕਰ ਚੁੱਕੇ ਹਾਂ। ਔਰ ਮੇਰੇ ਖਿਆਲ ਅਮਾਉਂਟ ਇੰਨਾ ਇੰਪੋਰਟੈਂਟ ਨਹੀਂ ਹੈ ਜਿੰਨਾ ਮੈਟਰ ਇਹ ਕਰਦਾ ਹੈ ਕਿ ਬਈ ਆਪਣੇ ਕੈਮਰੇ ਕੰਮ ਕਰ ਰਹੇ ਹੈ, ਲੋਕਾਂ ਦੇ ਚਲਾਨ ਹੋ ਰਹੇ ਹੈ। ਸੋ ਜਿਵੇਂ ਇੱਕ ਆਪਣਾ ਹਮੇਸ਼ਾ ਇੱਕ ਡ੍ਰੀਮ ਰਹਿੰਦਾ ਸੀ ਕਿ ਵੀ ਚੰਡੀਗੜ੍ਹ ਦੇ ਵਿੱਚ ਜਿਹੜਾ ਹੈਗਾ ਲੋਕੀ ਟ੍ਰੈਫਿਕ ਨਿਯਮ ਮੰਨਦੇ ਹੈ ਕਿਉਂਕਿ ਉੱਥੇ ਕੈਮਰਾਜ਼ ਵਗੈਰਾ ਚੱਲਦੇ ਹੈ, ਸੋ ਆਪਾਂ ਕਦੋਂ ਮਾਡਰਨ ਹੋਵਾਂਗੇ? ਸੋ ਇੱਕ ਮਹੀਨਾ ਹੋ ਗਿਆ, ਆਪਣਾ ਅੱਛਾ ਪ੍ਰੋਜੈਕਟ ਚੱਲ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਮੈਨੂੰ ਉਮੀਦ ਹੈ ਕਿ ਚਲਾਨਾਂ ਦੀ ਸੰਖਿਆ ਵੀ ਵਧੇਗੀ ਤੇ ਲੋਕੀ ਪੈਸੇ ਵੀ ਹੋਰ ਜਮ੍ਹਾਂ ਕਰਨਗੇ।
ਜੀ। ਆ ਰੈਵਨਿਊ ਸਰ ਪੁਲਿਸ ਵੈਲਫੇਅਰ ਦੇ ਵਿੱਚ ਇਸ ਦਾ ਇਸਤੇਮਾਲ ਹੋਏਗਾ ਜਾਂ ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਵੀ ਇਸ ਦਾ ਇਸਤੇਮਾਲ ਹੋ ਸਕਦਾ ਹੈ?
ਦੇਖੋ, ਰੈਵਨਿਊ ਜਿਹੜਾ ਹੁੰਦਾ ਹੈ ਉਹ ਸਾਰਾ ਦਾ ਸਾਰਾ ਜਿਹੜਾ ਡਿਪਾਰਟਮੈਂਟ ਹੈਗਾ concern revenue department, it is their call ਕਿ ਡਿਸਬਰਸ ਕੈਸੇ ਹੋਣਾ ਹੈ, so they will take a call.
ਜੀ। ਇੱਕ ਸਰ ਅਸੀਂ ਇੱਥੇ ਖੜੇ ਹਾਂ, ਇੱਕ ਪਿੱਛੇ ਬੋਰਡ ਵੀ ਲੱਗਿਆ ਹੋਇਆ, ਨਸ਼ਾ ਤਸਕਰੀ ਦੇ ਖਿਲਾਫ ਸਰਕਾਰ ਜਿਹੜੀ ਐਕਸ਼ਨ ਮੋਡ ਦੇ ਵਿੱਚ ਹੈ। ਮੋਹਾਲੀ ਦੇ ਵਿੱਚ ਕੀ ਹਾਲਾਤ ਨੇ? ਕਿਆ ਜਿਹੜਾ ਨੈਕਸਸ ਚੱਲ ਰਿਹਾ ਸੀ ਉਹ ਖਤਮ ਹੋ ਪਾਇਆ? ਮੇਨ ਜਿਹੜੇ ਪੁਆਇੰਟ ਸੀ ਆਇਡੈਂਟੀਫਾਈ ਹੋ ਪਾਏ ਨੇ?
ਦੇਖੋ, ਪਿਛਲੇ ਜਿਹੜਾ ਆਪਣਾ ਸਰਕਾਰ ਨੇ ਸ਼ੁਰੂ ਕੀਤਾ ਹੈ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਇੱਕ ਮਹੀਨੇ ਤੋਂ ਵੀ ਵੱਧ ਸਮਾਂ ਹੁਣ ਹੋ ਚੁੱਕਿਆ। ਉਹਦੇ ਵਿੱਚ ਕਾਫੀ ਕੰਮ ਹੋਇਆ। 25 ਤੋਂ 30 ਜਿਹੜੇ ਸਟਰੀਟ ਲੈਵਲ ਤੇ ਡਰੱਗ ਪੈਡਲਰ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਅੰਦਰ ਕੀਤਾ ਗਿਆ। ਜਿਹੜੇ ਹੌਟਸਪੌਟ ਸੀਗੇ ਆਪਣੇ ਆਇਡੈਂਟੀਫਾਈਡ ਹੈਗੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਦੇ ਵਿੱਚ ਵੀ ਅਸੀਂ ਮੀਡੀਆ ਰਾਹੀਂ ਵੀ ਲੋਕਾਂ ਨੂੰ ਜਾਗਰੂਕ ਕੀਤਾ, ਉੱਥੇ ਜਾ ਕੇ ਅਸੀਂ ਐਕਸਰਸਾਈਜ਼ ਕੀਤੀ। ਕਈ ਹੌਟਸਪੌਟ ਦੇ ਵਿੱਚ ਲੋਕੀ ਜਿਹੜੇ ਹੈਗੇ ਆਪਣੇ ਘਰ ਵਗੈਰਾ ਛੱਡ ਕੇ ਵੀ ਚਲੇ ਗਏ। ਲੇਕਿਨ ਫਿਰ ਵੀ ਇਹ ਕਹਿਣਾ ਕਿ ਪੂਰੀ ਤਰੀਕੇ ਨਾਲ ਖਤਮ ਹੋ ਗਿਆ ਜਾਂ ਫਿਰ ਕੋਈ ਜਿਹੜਾ ਹੈਗਾ ਇਹਦੇ ਵਿੱਚ ਕੋਈ ਇੰਪਰੂਵਮੈਂਟ ਦੀ ਗੁੰਜਾਇਸ਼ ਨਹੀਂ ਹੈ, ਉਹ ਮੈਂ ਫਿਲਹਾਲ ਇਹ ਕਹਾਂਗਾ ਕਿ ਜੀ ਦੇਖੋ, it is a continuous, ਇਹ ਆਪਣੀ ਜਿਹੜੀ ਯੁੱਧ ਹੈਗੀ ਇਹ ਚੱਲ ਰਿਹਾ ਹੈ। ਇਹ ਜਿਹੜੀ ਹੈਲਪਲਾਈਨ ਤੁਸੀਂ ਜਿਹੜੀ ਗੱਲ ਕੀਤੀ ਹੈ, ਇਹਨੂੰ ਸੇਫ ਪੰਜਾਬ ਟਿਪਲਾਈਨ ਕਹਿੰਦੇ ਆ, ਜਿਹੜਾ ਨੰਬਰ ਹੈਗਾ 9779100200। ਸੋ ਇਸ ਨੰਬਰ ਬਾਰੇ ਮੈਂ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਜਿਹੜਾ ਵੀ ਵਿਅਕਤੀ WhatsApp ਤੇ ਕੋਈ ਜਾਣਕਾਰੀ ਦਿੰਦਾ ਹੈ, ਉਹਦੀ ਪਹਿਚਾਣ ਗੁਪਤ ਰੱਖੀ ਜਾਂਦੀ ਹੈ, ਯਾਨੀ ਕਿ SHO, DSP, SP ਜਾਂ SSP, ਉਹਨਾਂ ਨੂੰ ਇਹ ਜਾਣਕਾਰੀ ਨਹੀਂ ਹੁੰਦੀ ਕਿ ਇਹ ਕੰਪਲੇਂਟ ਕਿਸ ਵਿਅਕਤੀ ਨੇ ਕੀਤੀ ਹੈ। ਔਰ ਇਹ ਜਿਹੜੀ ਹੈਲਪਲਾਈਨ ਹੈਗੀ ਹੈ, ਇਹਦੀ ਅਸੀਂ ਆਪਣੇ ਦਫ਼ਤਰ ਦੇ ਵਿੱਚ ਸਾਡੇ ਸੀਨੀਅਰ ਆਫੀਸਰ, ਇਨਫੈਕਟ ਸਾਡੇ DGP ਸਾਹਿਬ ਆਪ ਵੀ ਇਹਦੀ ਡੇਲੀ ਨਿਗਰਾਨੀ ਕਰਦੇ ਹੈ। ਸੋ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ ਕਿ ਜੇਕਰ ਉਹ ਫਿਜ਼ੀਕਲੀ ਕਈ ਵਾਰ ਝਿਜਕਦੇ ਆ, ਨਹੀਂ ਦੱਸ ਸਕਦੇ, ਸੋ ਇਸ ਹੈਲਪਲਾਈਨ ਦੀ ਵਰਤੋਂ ਕਰਕੇ ਵੀ ਸਾਨੂੰ ਜਾਣਕਾਰੀ ਦਿੱਤੀ ਜਾਵੇ ਤਾਂ ਕਿ ਅਸੀਂ ਜਿਹੜੀ ਨਸ਼ਿਆਂ ਦੇ ਵਿਰੁੱਧ ਲੜਾਈ ਹੈ ਉਹਨੂੰ ਹੋਰ ਬੈਟਰ ਤਰੀਕੇ ਨਾਲ ਲੜ ਸਕੀਏ।
ਬਿਲਕੁਲ ਬਿਲਕੁਲ। ਦੇਖੋ, SSP ਮੋਹਾਲੀ ਜਿਹੜੇ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਜਾਣਕਾਰੀ ਦਿੰਦੇ ਨਜ਼ਰ ਆਏ ਨੇ ਔਰ ਜਿਸ ਢੰਗ ਦੇ ਨਾਲ ਇੱਕ ਮਾਡਰਨ ਬੂਥ ਜਿਹੜਾ ਉਹ ਇੱਥੇ ਬਣਾਇਆ ਗਿਆ ਹੈ, ਬੀਟ ਬਾਕਸ ਦੀ ਇੱਥੇ ਸ਼ੁਰੂਆਤ ਹੋਈ ਹੈ ਔਰ ਆਹ ਸ਼ੁਰੂਆਤ ਜਿਹੜੀ ਹੈ ਉਹ ਕਿਤੇ ਨਾ ਕਿਤੇ ਪੁਲਿਸ ਨੂੰ ਹੋਰ ਮਾਡਰਨ ਕਰਦੀ ਹੀ ਨਜ਼ਰ ਆ ਰਹੀ ਹੈ। ਤੁਹਾਨੂੰ ਤਸਵੀਰ ਵੀ ਵਿਖਾ ਦਿੰਦੇ ਹਾਂ ਜਿਸ ਢੰਗ ਦੇ ਨਾਲ ਤਸਵੀਰ ਦੇ ਵਿੱਚ ਹੈ। ਤੁਸੀਂ ਦੇਖ ਸਕਦੇ ਹੋ ਕਿ SSP ਸਾਹਿਬ ਖੁਦ ਆਪਣੇ ਜਿਹੜੇ ਕਰਮਚਾਰੀ ਹੈ ਉਹਨਾਂ ਨੂੰ ਲਗਾਤਾਰ ਨਾਲ ਲੈ ਕੇ ਚੱਲਦੇ, ਆਪਣੇ ਸਹਿਯੋਗੀਆਂ ਨੂੰ ਨਾਲ ਲੈ ਕੇ ਚੱਲਦੇ। ਅੱਜ ਇੱਕ ਚੀਜ਼ ਹੋਰ ਵੀ ਵੇਖਣ ਨੂੰ ਮਿਲੀ ਕਿ ਫੀਤਾ ਕੱਟਣ ਲਈ ਬੁਲਾਇਆ ਇਹਨਾਂ ਨੂੰ ਸੀ, ਲੇਕਿਨ ਆਪਣੇ EMPLOYEES ਤੋਂ ਜਿਹੜਾ ਰਿਬਨ ਹੈ ਉਹ ਕਟਾਉਂਦੇ ਹੋਏ ਨਜ਼ਰ ਆ ਰਹੇ ਸੀ। ਇਸ ਤਰ੍ਹਾਂ ਦੀ ਤਸਵੀਰ ਇਹਨਾਂ ਦੀ ਜ਼ਰੂਰ ਵੇਖਣ ਨੂੰ ਮਿਲਦੀ ਹੈ ਔਰ ਅਧਿਕਾਰੀ ਦੀ ਆ ਖਾਸੀਅਤ ਹੁੰਦੀ ਹੈ, ਜੇਕਰ ਸਟਾਫ ਨੂੰ ਲੈ ਕੇ ਚੱਲੇਗਾ ਨਾਲ ਤੇ ਫਿਰ ਸਟਾਫ ਵੀ ਬਖੂਬੀ ਆਪਣੀ ਡਿਊਟੀ ਜਿਹੜਾ ਹੈ ਉਹ ਸਹੀ ਢੰਗ ਨਾਲ ਨਿਭਾਉਂਦਾ ਹੋਇਆ ਨਜ਼ਰ ਆਉਂਦਾ। ਅੱਜ ਵੀ ਕੁਝ ਇਸੇ ਤਰ੍ਹਾਂ ਦੀ ਤਸਵੀਰ ਜਿਹੜੀ ਹੈ ਵੇਖਣ ਨੂੰ ਮਿਲੀ। ਪਹਿਲਾਂ ਤੁਹਾਨੂੰ ਅਸੀਂ ਵਿਖਾ ਦਿੰਦੇ ਹਾਂ ਕਿ ਆ ਬੀਟ ਬਾਕਸ ਜਿਹੜਾ ਮਾਡਰਨ ਹੋਇਆ ਹੈ, ਚੌਤਰਫਾ ਇਸ ਦੇ CCTV cameras ਲੱਗੇ ਹੋਏ ਨੇ ਤਾਂ ਕਿ ਜਿਹੜੀ ਆਉਣ ਜਾਣ ਵਾਲੇ ਵਹੀਕਲਸ ਨੇ, ਜਿਹੜਾ ਆ ਪੂਰਾ ਦਾ ਪੂਰਾ ਰੋਡ ਹੈ, ਇਸ ਨੂੰ ਮੋਨੀਟਰ ਕੀਤਾ ਜਾ ਸਕੇ। ਇਸ ਤੋਂ ਇਲਾਵਾ ਹਾਈਟੈਕ ਕੈਮਰਾਸ ਤੇ ਪਹਿਲਾਂ ਹੀ ਇਸ ਏਰੀਆਜ਼ ਦੇ ਵਿੱਚ ਲੱਗੇ ਹੋਏ ਨੇ ਔਰ ਲਗਾਤਾਰ ਤੁਹਾਨੂੰ ਅਸੀਂ ਤਸਵੀਰ ਵਿਖਾ ਰਹੇ ਹਾਂ, ਯਾਨੀ ਆ ਮੋਹਾਲੀ ਸ਼ਹਿਰ ਦੀ ਤਸਵੀਰ ਹੈ। ਮੋਹਾਲੀ ਸ਼ਹਿਰ ਦੇ ਵਿੱਚ ਲਗਾਤਾਰ ਪੁਲਿਸ ਜਿਹੜੀ ਹੈ ਇਸ ਤਰ੍ਹਾਂ ਦੇ ਬੰਦੋਬਸਤ ਕਰ ਰਹੀ ਹੈ ਕਿ ਸਿਚੁਏਸ਼ਨ ਸਹੀ ਹੋ ਜਾਏ। ਐਸਐਸਪੀ ਸਾਹਿਬ, ਇੱਕ ਸਵਾਲ, ਜਿਹੜਾ ਰਿਬਨ ਤੁਸੀਂ ਕਟਵਾਇਆ ਆਪਣੇ EMPLOYEE ਨੂੰ, ਪਹਿਲਾਂ ਵੀ ਵੇਖਣ ਨੂੰ ਮਿਲਦਾ ਹੈ ਕਈ ਵਾਰ ਤੁਸੀਂ ਇਸ ਤਰ੍ਹਾਂ ਦੀ ਜਿਹੜਾ ਤੁਹਾਡਾ ਵਰਕਿੰਗ ਸਟਾਈਲ ਹੈ ਕਿ ਕਰਮਚਾਰੀਆਂ ਨੂੰ ਅੱਗੇ ਕਰਕੇ ਚੱਲਦੇ ਹੋ, ਇਸ ਦਾ ਰੀਜ਼ਨ ਕੀ ਹੈ?
ਇਹ ਸਾਡੇ ਮਾਨਯੋਗ ਸੀਨੀਅਰ ਅਫਸਰ ਵੱਲੋਂ, ਡੀਜੀਪੀ ਸਾਹਿਬ ਵੱਲੋਂ ਸਾਨੂੰ ਰੈਗੂਲਰ ਹਦਾਇਤਾਂ ਆਉਂਦੀ ਰਹਿੰਦੀਆਂ ਕਿ ਆਪਣੇ ਮੁਲਾਜ਼ਮ ਦਾ ਵੈਲਫੇਅਰ ਜਿਹੜਾ ਹੈਗਾ ਉਹਨੂੰ ਤਰਜੀਹ ਦਿੱਤੀ ਜਾਵੇ। ਅਸਲ ਦੇ ਵਿੱਚ ਜਿਹੜਾ ਸਾਡਾ ਮੁਲਾਜ਼ਮ ਹੈਗਾ, ਜਿਹੜਾ ਸਾਡਾ ਕਾਂਸਟੇਬਲ ਹੈ, ਏਐਸਆਈ ਹੈ, ਉਹ ਸਾਰੀ ਦਿਹਾੜੀ ਇੱਥੇ ਖੜ੍ਹ ਕੇ ਧੁੱਪ ਹੋਵੇ, ਛਾਂ ਹੋਵੇ, ਬਰਸਾਤ ਹੋਵੇ, ਕੰਮ ਕਰਦਾ, ਲੋਕਾਂ ਦੀ ਸੇਵਾ ਕਰਦਾ। ਤੋ ਸਾਡਾ ਐਜ਼ ਆਫੀਸਰ ਇੱਕ ਫਰਜ਼ ਬਣਦਾ ਹੈ ਕਿ ਉਹਦਾ ਜਿੰਨਾ ਕੁ ਵੈਲਫੇਅਰ ਕਰ ਸਕੀਏ ਅਸੀਂ ਕਰੀਏ।
ਬਿਲਕੁਲ ਬਿਲਕੁਲ, ਦੇਖੋ ਵੱਡੀ ਗੱਲ ਆਖੀ ਇਹਨਾਂ ਨੇ ਔਰ ਤੁਹਾਨੂੰ ਬੀਟ ਬਾਕਸ ਦੀ ਅੰਦਰੋਂ ਵੀ ਤਸਵੀਰ ਵਿਖਾ ਦਿੰਦੇ ਹਾਂ ਕਿ ਕਿਸ ਢੰਗ ਦਾ ਬੀਟ ਬਾਕਸ ਹੈ। ਔਰ ਇਹ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ, ਜਿਹੜੇ ਦਿਨ ਰਾਤ ਧੁੱਪੇ ਛਾਂ ਮੀਂਹ ਝੱਖੜ ਦੇ ਵਿੱਚ ਖੜੇ ਰਹਿੰਦੇ ਨੇ, ਉਹ ਹੁਣ ਇਸ ਬੀਟ ਬਾਕਸ ਦੇ ਵਿੱਚ ਰਹਿ ਸਕਣਗੇ, ਇਸ ਬੀਟ ਬਾਕਸ ਦੇ ਵਿੱਚ ਰਹਿ ਕੇ ਆਪਣੀ ਡਿਊਟੀ ਨਿਭਾ ਪਾਣਗੇ। ਐਂਟਰੀ ਦੇ ਵਿੱਚ ਹੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਔਰ ਉਹਨਾਂ ਦੇ ਨਾਲ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਫੋਟੋ, ਦੋ ਫੋਟੋਆਂ ਲੱਗੀਆਂ ਹੋਈਆਂ ਨੇ। ਜਦੋਂ ਦੀ ਸੂਬੇ ਦੀ ਭਗਵੰਤ ਮਾਨ ਸਰਕਾਰ ਸੱਤਾ ਦੇ ਵਿੱਚ ਆਈ ਹੈ, ਇਹਨਾਂ ਨੇ ਫੈਸਲਾ ਲਿੱਤਾ ਸੀ ਕਿ ਸਰਕਾਰੀ ਦਫ਼ਤਰ ਜਿਹੜੇ ਹੋਣਗੇ ਉਹਨਾਂ ਵਿੱਚ ਮੁੱਖ ਮੰਤਰੀ ਜਾਂ ਮੰਤਰੀਆਂ ਦੀ ਫੋਟੋ ਨਹੀਂ, ਬਲਕਿ ਸ਼ਹੀਦ ਆਜ਼ਮ ਦੀ ਫੋਟੋ ਹੋਏਗੀ, ਇਸ ਤੋਂ ਇਲਾਵਾ ਡਾਕਟਰ BR Ambedkar ਦੀ ਫੋਟੋ ਹੋਏਗੀ। ਇੱਥੇ ਵੀ ਉਹੀ ਤਸਵੀਰ ਵੇਖਣ ਨੂੰ ਮਿਲੀ ਹੈ। ਇੱਕ ਪਾਸੇ ਆ ਫੋਟੋਆਂ ਲੱਗੀਆਂ ਨੇ, ਦੂਜੇ ਪਾਸੇ CCTV ਨੂੰ ਮੋਨੀਟਰ ਕਰਦੇ ਹੋਏ ਕੈਮਰਾਜ਼ ਲੱਗੇ ਹੋਏ ਨੇ। ਆ ਸਾਹਮਣੇ ਸਕਰੀਨ ਦੇ ਵਿੱਚ ਇਸ ਚੌਂਕ ਦਾ ਪੂਰਾ ਦਾ ਪੂਰਾ ਏਰੀਆ ਜਿਹੜਾ ਨਜ਼ਰ ਆ ਰਿਹਾ ਹੈ ਕਿ ਕਿੱਥੇ ਗੱਡੀ ਆ ਰਹੀ ਹੈ, ਕਿੱਥੋਂ ਗੱਡੀ ਆ ਰਹੀ ਹੈ, ਨੰਬਰ ਕੀ ਨੇ ਇਹਨਾਂ ਦੇ, ਯਾਨੀ ਹਾਈਟੈਕ ਕੈਮਰੇ ਲਾਏ ਗਏ ਨੇ। ਇਹ ਵਿਵਸਥਾ ਜਿਹੜੀ ਹੈ ਇੱਥੇ ਕੀਤੀ ਗਈ ਹੈ। ਔਰ ਹੁਣ ਇਸ ਸ਼ਹਿਰ ਦੇ ਵਿੱਚ, ਇਸ ਸ਼ਹਿਰ ਦੇ ਨਾਲ ਨਾਲ ਪੂਰੇ punjab ਦੇ ਵਿੱਚ ਥਾਂ ਥਾਂ ਦੇ ਉੱਪਰ ਜਿਹੜੇ ਮੇਨ ਪੁਆਇੰਟਸ ਨੇ, ਇਸੇ ਤਰ੍ਹਾਂ ਦੇ ਬੀਟ ਬਾਕਸ ਜਿਹੜੇ ਨੇ ਉਹ ਨਜ਼ਰ ਆਣਗੇ। ਇਸ ਦੇ ਨਾਲ ਜਿੱਥੇ ਪੁਲਿਸ ਨੂੰ ਸਹੂਲਤ ਮਿਲੇਗੀ, ਉੱਥੇ ਜਿਹੜੇ ਲੋਕ ਨੇ, ਜਿਹੜੇ ਰਾਹਗੀਰ ਨੇ, ਉਹਨਾਂ ਨੂੰ ਵੀ ਵੱਡੀ ਰਾਹਤ ਮਿਲ ਸਕਦੀ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, DainikSavera TV, ਮੋਹਾਲੀ।